ਹਾਂਜੀ, ਆਜੋ ਫਿਰ ਤੁਹਾਨੂੰ ਇੱਕ ਦਰਵੇਸ਼ ਦੀ ਕਹਾਣੀ ਸੁਣਾਉਂਦੇ ਹਾਂ। ਬਹੁਤ ਸੋਹਣੀ ਕਹਾਣੀ ਆ। ਇੱਕ ਦਰਵੇਸ਼, ਰੱਬ ਦਾ ਪਿਆਰਾ, ਰੱਬ ਦਾ ਆਸ਼ਿਕ, ਜਿਹੜਾ ਪਿੰਡ-ਪਿੰਡ, ਸ਼ਹਿਰ-ਸ਼ਹਿਰ ਤੁਰਦਾ ਫਿਰਦਾ, ਰੱਬ ਦੇ ਨਾਂ ਦਾ ਹੋਕਾ ਦਿੰਦਾ ਫਿਰਦਾ। ਜਿੱਥੇ ਭੁੱਖ ਲੱਗਦੀ ਆ, ਮੰਗ ਕੇ ਖਾ ਲੈਣਾ, ਨਹੀਂ ਮਿਲਿਆ ਤਾਂ ਰੱਬ ਦੇ ਨਾਂ ਦਾ ਆਹਾਰ ਬਹੁਤ ਹੁੰਦਾ ਸੀ। ਤੇ ਜਿੱਥੇ ਰਾਤ ਪੈਂਦੀ ਸੀ, ਜੇ ਕੋਈ ਧਰਮਸ਼ਾਲਾ ਮਿਲ ਗਈ ਤਾਂ ਧਰਮਸ਼ਾਲਾ, ਜੇ ਕਿਸੇ ਨੇ ਆਸਰਾ ਦਿੱਤਾ ਤਾਂ ਬਹੁਤ ਵਧੀਆ, ਨਹੀਂ ਫਿਰ ਰੱਬ ਦੇ ਖੁੱਲ੍ਹੇ ਅਸਮਾਨ ਦੇ ਥੱਲੇ ਆਰਾਮ ਨਾਲ ਆਪਣਾ ਆਰਾਮ ਦੀ ਨੀਂਦਰ ਸੌਣੀ। ਇੱਦਾਂ ਹੀ ਇਹ ਦਰਵੇਸ਼ ਫਿਰਦਾ ਫਿਰਦਾ, ਘੁੰਮਦਾ ਘੁੰਮਦਾ ਇੱਕ ਐਸੇ ਸ਼ਹਿਰ ਦੇ ਵਿੱਚ ਆ ਜਾਂਦਾ। ਇੱਥੇ ਆ ਕੇ ਇਹਨੂੰ ਰਾਤ ਪੈਂਦੀ ਆ। ਰਾਤ ਨੂੰ ਇਹ ਇੱਕ ਅਮੀਰ ਘਰ ਦਾ ਦਰਵਾਜ਼ਾ ਖੜਕਾਉਂਦਾ। ਕਾਫੀ ਵੱਡਾ ਘਰ ਹੁੰਦਾ ਤੇ ਘਰ ਦੇ ਅੰਦਰੋਂ ਇੱਕ ਔਰਤ ਨਿਕਲਦੀ ਆ। ਤੇ ਔਰਤ ਨਿਕਲਦੀ ਆ ਤਾਂ ਉਹ ਜਦੋਂ ਘਰ ਤੋਂ ਬਾਹਰ ਆ ਕੇ ਇੱਕ ਦਰਵੇਸ਼ ਨੂੰ ਦਰਵਾਜ਼ੇ 'ਤੇ ਖੜ੍ਹਾ ਦੇਖਦੀ ਆ ਤਾਂ ਮੱਥੇ 'ਤੇ ਪਹਿਲਾਂ ਹੀ ਵੱਟ ਪਏ ਹੁੰਦੇ ਆ, ਹੋਰ ਗੁੱਸਾ ਚੜ੍ਹ ਜਾਂਦਾ। ਗੁੱਸੇ 'ਚ ਦਰਵੇਸ਼ ਦੇ ਪਿੱਛੇ ਪੈ ਜਾਂਦੀ ਆ। ਉਹਨੂੰ ਕਹਿੰਦੀ, ਹਾਂ ਭਾਈ, ਕੀ ਕਰਨ ਆਇਆ? ਉਹ ਕਹਿੰਦਾ ਵੀ ਭਾਈ ਬੀਬੀ, ਜੇ ਘਰ ਦੇ ਵਿੱਚ ਕੁਛ ਖਾਣ ਨੂੰ ਪਿਆ, ਰੁੱਖਾ ਮਿੱਸਾ ਕੁਛ ਵੀ, ਤਾਂ ਭੁੱਖ ਲੱਗੀ ਆ, ਮੈਨੂੰ ਦੇ ਦਿਓ। ਕਹਿੰਦੀ, ਤੁਹਾਡੇ ਵਰਗੇ ਬਹੁਤ ਮੰਗਤੇ ਆਉਂਦੇ ਆ ਸਾਰਾ ਦਿਨ, ਭਾਜੋ ਇੱਥੋਂ। ਆਪਣੇ ਨੌਕਰ ਨੂੰ ਆਵਾਜ਼ ਮਾਰਦੀ ਆ, ਕਹਿੰਦੀ ਇਹਨੂੰ ਘਰੋਂ ਕੱਢੋ ਬਾਹਰ। ਨੌਕਰ ਵਿਚਾਰਾ ਕੀ ਕਰਦਾ, ਉਹਨੂੰ ਮਾਲਕ ਦੀ ਗੱਲ ਮੰਨਣੀ ਪੈਣੀ ਸੀਗੀ। ਉਹ ਆ ਕੇ ਹੱਥ ਜੋੜਦਾ ਦਰਵੇਸ਼ ਦੇ ਮੂਹਰੇ ਵੀ ਬਾਬਾ ਜੀ, ਤੁਸੀਂ ਇੱਥੋਂ ਜਾਓ, ਇਹਦਾ ਦਿਮਾਗ ਫਿਰਿਆ ਹੋਇਆ, ਨਾਲੇ ਤੁਹਾਨੂੰ ਗਾਲਾਂ ਕੱਢੂ, ਨਾਲੇ ਮੈਨੂੰ ਗਾਲਾਂ ਕੱਢੂ। ਉਹ ਵਿਚਾਰਾ ਦਰਵੇਸ਼ ਆ ਜਿਹੜਾ, ਉਹ ਹੱਸ ਕੇ ਉੱਥੋਂ ਬਾਹਰ ਨਿਕਲ ਜਾਂਦਾ। ਖੈਰ, ਰੱਬ ਦੀ ਮਸਤੀ 'ਚ ਹੁੰਦਾ, ਕੁਛ ਨਹੀਂ ਉਹਦੇ ਮਨ ਦੇ ਵਿੱਚ ਆਉਂਦਾ, ਕੋਈ ਗੁੱਸਾ ਨਹੀਂ, ਕੋਈ ਗਿਲਾ ਨਹੀਂ। ਆਪਣੀ ਮਸਤੀ ਦੇ ਵਿੱਚ ਬਾਹਰ ਨਿਕਲਦਾ, ਚਾਰ ਕਦਮ ਹੋਰ ਚੱਲਦਾ, ਅੱਗੇ ਜਾ ਕੇ ਇੱਕ ਹੋਰ ਘਰ ਆਉਂਦਾ। ਇਸ ਘਰ ਦੀ ਮਾਲੀ ਹਾਲਤ ਬਾਹਲੀ ਵਧੀਆ ਨਹੀਂ ਹੁੰਦੀ। ਇੱਥੇ ਇੱਕ ਔਰਤ ਰਹਿੰਦੀ ਆ ਤੇ ਤਿੰਨ ਉਹਦੇ ਬੱਚੇ ਹੁੰਦੇ ਆ। ਘਰ ਦੇ ਵਿੱਚ ਖਾਣ ਪੀਣ ਨੂੰ ਬਸ ਮਸਾਂ ਹੀ ਦੋ ਟੁੱਕ ਹੁੰਦੇ ਨੇ। ਦਰਵੇਸ਼ ਆ, ਉਹਦੇ ਵਾਸਤੇ ਚੰਗਾ ਮਾੜਾ, ਵੱਡਾ ਛੋਟਾ ਕੁਛ ਨਹੀਂ ਹੁੰਦਾ, ਉਹਦੇ ਵਾਸਤੇ ਸਭ ਬਰਾਬਰ ਹੁੰਦੇ ਆ। ਤੇ ਉਹ ਇਸ ਘਰ ਦਾ ਵੀ ਬੂਹਾ ਖੜਕਾਉਂਦਾ। ਇੱਥੋਂ ਵੀ ਅੰਦਰੋਂ ਇੱਕ ਔਰਤ ਨਿਕਲਦੀ ਆ ਤੇ ਆ ਕੇ ਜਦੋਂ ਬਾਹਰ ਦੇਖਦੀ ਆ, ਇੱਕ ਬਜ਼ੁਰਗ ਖੜ੍ਹਾ ਹੁੰਦਾ ਤੇ ਹੱਥ ਜੋੜਦੀ ਆ, ਕਹਿੰਦੀ ਬਾਬਾ ਜੀ ਵੀ ਕੀ ਮਦਦ ਕਰ ਸਕਦੇ ਆ? ਤੇ ਉਹ ਦਰਵੇਸ਼ ਕਹਿੰਦਾ ਕਹਿੰਦਾ ਵੀ ਭਾਈ ਜੇ ਕੁਛ ਰੁੱਖਾ ਮਿੱਸਾ ਹੈਗਾ ਤਾਂ ਵੀ ਮੈਂ ਮੁਸਾਫਰ ਹਾਂ, ਸਫ਼ਰ 'ਤੇ ਨਿਕਲਿਆ ਹੋਇਆ, ਰਾਤ ਪੈ ਗਈ, ਭੁੱਖ ਲੱਗੀ ਆ।
ਗੱਲ ਸੁਣ ਕੇ ਉਹ ਔਰਤ ਦਰਵੇਸ਼ ਨੂੰ ਕਹਿੰਦੀ ਕਿ ਬਾਬਾ ਜੀ, ਤੁਸੀਂ ਅੰਦਰ ਆਓ, ਜੋ ਰੁੱਖਾ ਮਿੱਸਾ ਅਸੀਂ ਖਾਂਦੇ ਹਾਂ ਉਹਦੇ ਵਿੱਚੋਂ ਦੋ ਟੁੱਕ ਅਸੀਂ ਤੁਹਾਨੂੰ ਦੇ ਦਿਆਂਗੇ। ਖੈਰ, ਜਦੋਂ ਬਾਬਾ ਜੀ ਅੰਦਰ ਆਉਂਦੇ ਆ, ਉਹ ਦਰਵੇਸ਼ ਅੰਦਰ ਵੜ ਕੇ ਦੇਖਦਾ ਘਰ ਦੇ ਮਾਲੀ ਹਾਲਤ ਕੁਛ ਬਾਹਲੀ ਠੀਕ ਨਹੀਂ ਹੁੰਦੀ ਅਤੇ ਜਵਾਕਾਂ ਦੇ ਥਾਲ ਦੇ ਵਿੱਚ ਅੱਧੀ ਅੱਧੀ ਰੋਟੀ ਪਈ ਹੁੰਦੀ ਆ। ਉਹ ਔਰਤ ਉਹਨਾਂ ਦੇ ਥਾਲ ਦੇ ਵਿੱਚ ਪਈ ਜਿਹੜੀ ਰੋਟੀ ਆ ਉਹਦੇ ਵਿੱਚੋਂ ਦੋ ਦੋ ਬੁਰਕੀਆਂ ਤੋੜ ਕੇ ਇੱਕ ਹੋਰ ਥਾਲ ਦੇ ਵਿੱਚ ਰੱਖਦੀ ਆ ਅਤੇ ਇੱਕ ਅੱਧੀ ਰੋਟੀ ਤੋੜ ਕੇ ਉਹ ਥਾਲ ਬਜ਼ੁਰਗ ਦੇ ਮੂਹਰੇ, ਉਸ ਦਰਵੇਸ਼ ਦੇ ਮੂਹਰੇ ਕਰ ਦਿੰਦੀ ਆ ਅਤੇ ਜੋ ਘਰੇ ਮਾੜਾ ਮੋਟਾ ਅਚਾਰ ਗੰਢਾ ਪਿਆ ਹੁੰਦਾ ਉਹ ਰੱਖ ਦਿੰਦੀ ਆ ਨਾਲ। ਉਹਨਾਂ ਦਾ ਪਿਆਰ ਸਤਿਕਾਰ ਦੇਖ ਕੇ ਦਰਵੇਸ਼ ਦਾ ਜਿਹੜਾ ਮਨ ਭਰ ਆਉਂਦਾ, ਉਹ ਪ੍ਰਸ਼ਾਦਾ ਤਾਂ ਛਕਦਾ ਅਤੇ ਨਾਲ ਆਪਣੇ ਰੱਬ ਦੇ ਨਾਲ ਗੱਲਾਂ ਕਰਦਾ ਅਤੇ ਉਹਨਾਂ ਵਾਸਤੇ ਰੱਬ ਤੋਂ ਦੁਆਵਾਂ ਮੰਗਦਾ। ਹੁਣ ਉਹ ਜਦੋਂ ਪ੍ਰਸ਼ਾਦਾ ਛਕ ਕੇ ਜਾਣ ਲੱਗਦਾ ਤਾਂ ਔਰਤ ਕਹਿੰਦੀ ਆ ਕਿ ਬਾਬਾ ਜੀ, ਤੁਸੀਂ ਸਫ਼ਰ 'ਤੇ ਜਾਣਾ, ਤੁਸੀਂ ਬਾਹਰ ਨਾ ਜਾਓ, ਰਾਤ ਹੋਈ ਹੋਈ ਆ, ਅਵਾਰਾ ਜਾਨਵਰ ਅਵਾਰਾ ਕੁੱਤੇ ਫਿਰਦੇ ਆ। ਕਹਿੰਦੀ ਤੁਹਾਡਾ ਕੋਈ ਨੁਕਸਾਨ ਨਾ ਹੋ ਜਾਵੇ, ਮੈਂ ਇੱਥੇ ਤੁਹਾਨੂੰ ਬਾਹਰ ਟਾਟ ਵਿਛਾ ਦਿੰਦੀ ਹਾਂ, ਤੁਸੀਂ ਉੱਥੇ ਪੈ ਜਾਓ, ਅਸੀਂ ਅੰਦਰ ਪੈ ਜਾਵਾਂਗੇ। ਖੈਰ, ਉਹ ਬਜ਼ੁਰਗ ਗੱਲ ਸੁਣ ਲੈਂਦਾ ਅਤੇ ਉਹ ਉੱਥੇ ਬਾਹਰ ਪੈ ਜਾਂਦਾ। ਪੈਣ ਤੋਂ ਪਹਿਲਾਂ ਉਹ ਰੱਬ ਦਾ ਨਾਂ ਲੈਂਦਾ ਅਤੇ ਰੱਬ ਦਾ ਨਾਂ ਲੈਂਦਾ ਲੈਂਦਾ ਉਹ ਸੌਂ ਜਾਂਦਾ। ਇੱਧਰ ਇਹ ਔਰਤ ਆਪਣੇ ਬੱਚਿਆਂ ਨੂੰ ਲੈ ਕੇ ਆਪਣੇ ਕੱਚੇ ਕੋਠੇ 'ਚ ਵੜਦੀ ਆ ਅਤੇ ਉੱਥੇ ਜਾ ਕੇ ਇਹ ਪੈ ਜਾਂਦੀ ਆ। ਖੈਰ, ਜਦੋਂ ਸਵੇਰ ਹੁੰਦੀ ਆ, ਉਹ ਬਜ਼ੁਰਗ ਉੱਠਦਾ, ਜੋ ਘਰ ਦੇ ਵਿੱਚ ਚਾਹ ਵਗੈਰਾ ਬਣੀ ਹੁੰਦੀ ਆ ਬਜ਼ੁਰਗ ਨੂੰ ਦਿੱਤੀ ਜਾਂਦੀ ਆ। ਉਹ ਦਰਵੇਸ਼ ਉਹ ਚਾਹ ਪੀ ਕੇ ਉਸ ਘਰ ਤੋਂ ਨਿਕਲਣ ਲੱਗਿਆ ਦੁਆ ਦੇ ਕੇ ਜਾਂਦਾ, ਕਹਿੰਦਾ ਵੀ ਭਾਈ ਤੁਸੀਂ ਮੇਰੀ ਬੜੀ ਸੇਵਾ ਕੀਤੀ, ਮੈਨੂੰ ਰਹਿਣ ਦਾ ਮੌਕਾ ਦਿੱਤਾ, ਮੈਂ ਰੱਬ ਦੇ ਅੱਗੇ ਅਰਦਾਸ ਕਰਦਾ ਵੀ ਅੱਜ ਜੋ ਵੀ ਤੁਸੀਂ ਕਾਰਜ ਕਰੋ ਸਾਰਾ ਦਿਨ ਤੁਸੀਂ ਉਹੀ ਕਾਰਜ ਕਰਦੇ ਰਹੋ। ਉਸ ਨੂੰ ਔਰਤ ਨੂੰ ਸਮਝ ਨਹੀਂ ਆਉਂਦੀ ਵੀ ਬਜ਼ੁਰਗ ਨੇ, ਉਸ ਦਰਵੇਸ਼ ਨੇ ਐਸੀ ਕਿਹੜੀ ਉਹਨੂੰ ਦੁਆ ਦੇਤੀ। ਪਰ ਇੰਨੇ ਟਾਈਮ ਨੂੰ, ਕਿਉਂਕਿ ਰੱਬ ਨੇ ਹੁਣ ਕਲਾ ਵਰਤਾਉਣੀ ਆ, ਇੰਨੇ ਟਾਈਮ ਨੂੰ ਉਹਦਾ ਜਵਾਕ ਆ ਜਿਹੜਾ ਛੋਟਾ, ਉਹ ਬਾਹਰੋਂ ਪਤਾ ਨਹੀਂ ਕਿੱਥੋਂ ਭਾਨ ਚੱਕ ਲਿਆਉਂਦਾ, ਭਾਨ ਦਸੀਆਂ ਪੰਜੀਆਂ ਦੀ ਭਾਨ ਲੈ ਕੇ ਆਉਂਦਾ, ਉਹਨੂੰ ਪਤਾ ਨਹੀਂ ਕਿੱਥੋਂ ਮਿਲ ਜਾਂਦੀ ਆ, ਅਤੇ ਉਹ ਲਿਆ ਕੇ ਆਪਣੀ ਮਾਂ ਦੇ ਹੱਥ 'ਤੇ ਰੱਖਦਾ ਅਤੇ ਉਹਦੀ ਮਾਂ ਜਿਹੜੀ ਉਹ ਭਾਨ ਗਿਣਨਾ ਸ਼ੁਰੂ ਕਰਦੀ ਆ। ਅਤੇ ਹੁਣ ਉਹ ਜਦੋਂ ਗਿਣਨਾ ਸ਼ੁਰੂ ਕਰਦੀ ਆ, ਐਸੀ ਰੱਬ ਦੀ ਕਰਨੀ ਹੁੰਦੀ ਆ, ਉਸ ਦਰਵੇਸ਼ ਦੀ ਐਸੀ ਦੁਆ ਲੱਗਦੀ ਆ ਉਹਨੂੰ ਕਿ ਉਹ ਜਿਉਂ-ਜਿਉਂ ਗਿਣੀ ਜਾਂਦੀ ਆ ਉਹ ਪੈਸੇ ਵਧੀ ਜਾਂਦੇ ਨੇ, ਢੇਰ ਲੱਗ ਜਾਂਦਾ, ਪੈਸੇ ਮੁੱਕਣ 'ਚ ਹੀ ਨਹੀਂ ਆਉਂਦੇ, ਉਹ ਗਿਣੀ ਜਾਂਦੀ ਆ, ਥੱਲੇ ਢੇਰ ਲੱਗੀ ਜਾਂਦੇ ਆ ਅਤੇ ਘਬਰਾ ਵੀ ਜਾਂਦੀ ਆ ਵੀ ਇਹ ਕੀ ਹੋਈ ਜਾਂਦਾ। ਅਤੇ ਹੁਣ ਉਹ ਕਿਉਂਕਿ ਉਹਦੀ ਦੁਆ ਲੱਗੀ ਹੋਈ ਸੀ, ਦਰਵੇਸ਼ ਨੇ ਪਰਮਾਤਮਾ ਤੋਂ ਕਲਾ ਵਰਤਾਉਣੀ ਸੀ, ਅਤੇ ਉਹ ਬੰਦ ਕਰਨਾ ਵੀ ਚਾਹੁੰਦੀ ਆ, ਫਿਰ ਵੀ ਨਹੀਂ ਬੰਦ ਹੋ ਰਿਹਾ, ਕਿਉਂਕਿ ਉਹਨੇ ਸਾਰਾ ਦਿਨ ਕਾਊਂਟ ਕਰਨਾ ਸੀ, ਉਹ ਸਾਰਾ ਦਿਨ ਗਿਣਤੀ ਕਰਨੀ ਸੀ। ਅਤੇ ਉਹ ਆਪਣੇ ਬੱਚੇ ਨੂੰ ਕਹਿੰਦੀ ਆ ਵੀ ਉਹ ਜਿਹੜੇ ਵੱਡੇ ਘਰ ਵਾਲੇ ਨੇ, ਉਹੀ ਜਿਹੜੀ ਮੱਚੀ ਜਿਹੀ ਬੁੜੀ ਹੁੰਦੀ ਆ, ਵੀ ਉਹਨਾਂ ਦੇ ਘਰੋਂ ਬੋਰੀ ਲੈ ਕੇ ਆ। ਉਹ ਜਵਾਕ ਵਿਚਾਰਾ ਚਲੇ ਜਾਂਦਾ ਉਹਨਾਂ ਦੇ ਦਰ 'ਤੇ ਜਾ ਕੇ ਬੋਰੀ ਮੰਗਦਾ, ਕਿਉਂਕਿ ਉਹ ਆਸ ਗੁਆਂਢ 'ਚ ਰਹਿੰਦੇ ਹੁੰਦੇ ਆ, ਇੰਨਾ ਕੁ ਮਾੜਾ ਮੋਟਾ ਉਹਨਾਂ ਦੀ ਜਾਣ ਪਛਾਣ ਹੁੰਦੀ ਆ।
ਤੇ ਉਹ ਪੁੱਛਦੀ ਆ, ਕਹਿੰਦੀ ਬੋਰੀ ਕੀ ਕਰਨੀ ਆ? ਕਹਿੰਦਾ ਵੀ ਘਰੇ ਪੈਸੇ ਪਾਉਣੇ ਆ। ਉਹ ਸੋਚਦੀ ਆ ਵੀ ਜਵਾਕ ਆ, ਉੱਦਾਂ ਹੀ ਕਹਿਤਾ ਹੋਣਾ ਵੀ ਇਹਨਾਂ ਦੇ ਘਰੇ ਪੈਸੇ ਕਿੱਥੋਂ ਆਉਣੇ ਆ। ਉਹ ਬੋਰੀ ਦੇ ਦਿੰਦੀ ਆ। ਉਹ ਘਰੇ ਆ ਕੇ ਬੋਰੀ ਭਰਦੇ ਆ, ਪਰ ਹੁਣ ਉਹ ਪੈਸੇ ਜਿਉਂ-ਜਿਉਂ ਗਿਣਦੀ ਆ ਹੋਰ ਢੇਰ ਲੱਗੀ ਜਾਂਦਾ। ਉਹਨੂੰ ਫੇਰ ਭੇਜਦੀ ਆ, ਉਹ ਦੁਬਾਰਾ ਆ ਕੇ ਬੋਰੀ ਮੰਗਦਾ। ਹੁਣ ਪਰਮਾਤਮਾ ਵੱਲੋਂ ਉਹਦੇ ਮਨ ਦੇ ਵਿੱਚ ਇਹ ਗੱਲ ਆਉਂਦੀ ਆ ਵੀ ਬੋਰੀਆਂ ਦੇ ਨਾਲ ਤਾਂ ਸਰਨਾ ਨਹੀਂ ਹੈਗਾ, ਵੀ ਸ਼ਾਇਦ ਉਹ ਜਿਹੜਾ ਦਰਵੇਸ਼ ਸੀਗਾ ਉਹਨੇ ਮੈਨੂੰ ਜਾਂਦੇ ਜਾਂਦੇ ਨੇ ਵਰਦਾਨ ਦਿੱਤਾ ਸੀਗਾ, ਵੀ ਸ਼ਾਇਦ ਕੋਈ ਉਹਨੇ ਕਲਾ ਵਰਤਾਈ ਆ। ਉਹਦੇ ਅੰਦਰ ਇੱਕ ਵਿਚਾਰੀ ਦੇ ਕੋਲੇ ਲੱਕੜ ਦੀ ਪੇਟੀ ਹੁੰਦੀ ਆ, ਖਾਲੀ ਪਈ ਹੁੰਦੀ ਆ। ਹੁਣ ਪੇਟੀ ਉਹ ਖੋਲ੍ਹ ਲੈਂਦੀ ਆ ਅਤੇ ਉਹਦੇ ਵਿੱਚ ਕਾਊਂਟ ਕਰਨਾ ਸ਼ੁਰੂ ਕਰਦੀ ਆ। ਪੇਟੀ ਦੇ ਵਿੱਚ ਢੇਰ ਲੱਗ ਜਾਂਦੇ ਆ। ਆਥਣ ਤੱਕ ਜਦੋਂ ਸੂਰਜ ਛਿਪਣ ਵਾਲਾ ਹੁੰਦਾ ਉਦੋਂ ਤੱਕ ਉਹ ਕਾਊਂਟ ਕਰਦੀ ਰਹਿੰਦੀ ਆ, ਗਿਣਦੀ ਰਹਿੰਦੀ ਆ, ਗਿਣਦੀ ਰਹਿੰਦੀ ਆ ਅਤੇ ਪੈਸੇ ਖਤਮ ਨਹੀਂ ਹੁੰਦੇ। ਅਤੇ ਜਿੱਦਾਂ ਹੀ ਆਥਣ ਹੁੰਦਾ ਪੈਸੇ ਖਤਮ ਹੋ ਜਾਂਦੇ ਆ, ਪਰ ਹੁਣ ਇਸ ਸਮੇਂ ਉਹਦੇ ਕੋਲੇ ਢੇਰ ਲੱਗ ਜਾਂਦੇ ਆ ਪੈਸਿਆਂ ਦੇ। ਅਤੇ ਉੱਧਰ ਜਿਹੜੀ ਉਹਨਾਂ ਦੀ ਗੁਆਂਢਣ ਹੁੰਦੀ ਆ, ਉਹਦੇ ਮਨ ਦੇ ਵਿੱਚ ਇਹ ਗੱਲ ਉੱਠਦੀ ਆ ਵੀ ਜਵਾਕ ਤਿੰਨ ਚਾਰ ਵਾਰੀ ਆਇਆ ਸੀ, ਵੀ ਕੁਛ ਤਾਂ ਕਰਦੇ ਨੇ, ਜਿਹੜਾ ਉਹ ਮੈਨੂੰ ਪੈਸਿਆਂ ਦਾ ਕਹਿ ਗਿਆ ਵੀ ਇਹੋ ਜਿਹਾ ਕਿਹੜਾ ਖਜ਼ਾਨਾ ਮਿਲ ਗਿਆ ਵੀ ਦੇਖ ਕੇ ਆਈਏ, ਕਿਉਂਕਿ ਆਸ ਗੁਆਂਢ 'ਚ ਇੱਕ ਦੂਜੇ ਨੂੰ ਜਾਣਦੇ ਹੁੰਦੇ ਆ। ਅਤੇ ਹੁਣ ਉਹ ਆ ਕੇ ਇਹਨਾਂ ਦੇ ਦਰ ਦੇ ਮੂਹਰੇ ਖੜ੍ਹ ਕੇ ਆਵਾਜ਼ ਮਾਰਦੀ ਆ ਅਤੇ ਅੰਦਰ ਆ ਕੇ ਉਹ ਦੇਖਦੀ ਆ ਨਾ, ਅਤੇ ਉਹਨੂੰ ਪੁੱਛਦੀ ਆ, ਕਹਿੰਦੀ ਕਹਿੰਦੀ ਵੀ ਤੇਰਾ ਮੁੰਡਾ ਆਇਆ ਸੀ ਵੀ ਤਿੰਨ ਚਾਰ ਵਾਰੀ ਬੋਰੀ ਲੈ ਕੇ ਗਿਆ ਅਤੇ ਉਹ ਮੈਨੂੰ ਕਹਿੰਦਾ ਵੀ ਘਰੇ ਪੈਸੇ ਪਾਉਣੇ ਆ, ਵੀ ਇਹੋ ਜਿਹਾ ਕਿਹੜਾ ਖਜ਼ਾਨਾ ਹੱਥ ਲੱਗ ਗਿਆ। ਉਹ ਗਰੀਬ ਔਰਤ ਕਹਿੰਦੀ ਵੀ ਖਜ਼ਾਨਾ ਨਹੀਂ ਜੀ ਸਾਡੇ ਹੱਥ ਲੱਗਿਆ, ਕਹਿੰਦੀ ਸਾਨੂੰ ਤਾਂ ਕੋਈ ਉਹ ਨਾ ਕੱਲ੍ਹ ਇੱਕ ਦਰਵੇਸ਼ ਆਇਆ ਸੀਗਾ, ਉਹਨੂੰ ਅਸੀਂ ਪ੍ਰਸ਼ਾਦਾ ਛਕਾਇਆ ਸੀ, ਵੀ ਉਹ ਜਾਂਦਾ ਜਾਂਦਾ ਕੋਈ ਕਲਾ ਵਰਤਾ ਗਿਆ, ਸਾਨੂੰ ਤਾਂ ਉਹਨੇ ਇੱਕ ਵਰਦਾਨ ਦਿੱਤਾ ਵੀ ਉਹਦੇ ਵਰਦਾਨ ਕਰਕੇ ਸਾਡੇ ਘਰੇ ਤਾਂ ਪੈਸਿਆਂ ਦਾ ਢੇਰ ਲੱਗ ਗਿਆ। ਉਹ ਅਮੀਰ ਔਰਤ ਪੁੱਛਦੀ ਆ ਵੀ ਕਿਹੜੇ ਦਰਵੇਸ਼ ਦੀ ਗੱਲ ਕਰਦੀ ਆ? ਕਹਿੰਦੀ ਵੀ ਕੱਲ੍ਹ ਸ਼ਾਮ ਨੂੰ ਆਥਣੇ ਜਿਹੇ ਆਇਆ ਸੀਗਾ ਅਤੇ ਦਰਵਾਜ਼ਾ ਖੜਕਾ ਕੇ ਉਹਨੇ ਕਹਿੰਦਾ ਵੀ ਭੁੱਖ ਲੱਗੀ ਆ ਮੈਨੂੰ, ਕੋਈ ਰੁੱਖੀ ਮਿੱਸੀ ਦੇ ਦਿਓ। ਅਤੇ ਕਹਿੰਦੀ ਅਸੀਂ ਕੁਦਰਤੀ ਉਸ ਵੇਲੇ ਰੋਟੀ ਖਾਣ ਲੱਗੇ ਸੀ ਅਤੇ ਜੋ ਘਰੇ ਸੀਗਾ ਟੁੱਕ ਉਹਦੇ ਵਿੱਚੋਂ ਅਸੀਂ ਥੋੜ੍ਹਾ ਉਹਨੂੰ ਦੇ ਤਾ ਅਤੇ ਉਹ ਫਿਰ ਮੁੜ ਕੇ ਰਾਤ ਹੋ ਗਈ ਅਤੇ ਅਸੀਂ ਉਹਨੂੰ ਕਹਿ ਤਾ ਵੀ ਤੂੰ ਇੱਥੇ ਹੀ ਆਰਾਮ ਕਰ ਲਾ, ਅਤੇ ਉਹਨੇ ਆਰਾਮ ਕੀਤਾ। ਸਵੇਰੇ ਜਾਂਦਾ ਜਾਂਦਾ ਖੁਸ਼ ਸੀਗਾ ਬਹੁਤ ਅਤੇ ਖੁਸ਼ੀ ਖੁਸ਼ੀ ਦੇ ਵਿੱਚ ਸਾਨੂੰ ਵਰਦਾਨ ਦੇ ਗਿਆ। ਅਤੇ ਹੁਣ ਉਹ ਜਿਹੜੀ ਅਮੀਰ ਔਰਤ ਸੀ ਉਹਦੇ ਮਨ ਦੇ ਵਿੱਚ ਆਉਂਦਾ ਵੀ ਇਹ ਤਾਂ ਦਰਵੇਸ਼ ਮੇਰੇ ਘਰੇ ਵੀ ਆਇਆ ਸੀ, ਵੀ ਮੇਰੇ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਉਹਨੂੰ ਪੁੱਛਦੀ ਹੈ, ਕਹਿੰਦੀ ਕਿੱਧਰ ਨੂੰ ਗਿਆ? ਉਹ ਦੱਸਦੀ ਹੈ, ਕਹਿੰਦੀ ਵੀ ਇੱਥੋਂ ਨਿਕਲ ਕੇ ਇੱਧਰ ਨੂੰ ਸੱਜੇ ਨੂੰ ਹੋ ਗਿਆ, ਵੀ ਆ ਪਿੰਡ ਦੇ ਬਾਹਰ ਨੂੰ ਨਿਕਲ ਗਿਆ ਫਿਰਨੀ ਫਿਰਨੀ। ਉਹ ਭੱਜ ਕੇ ਜਾਂਦੀ ਆ ਆਪਣੇ ਘਰੇ ਅਤੇ ਆਪਣੇ ਘਰੇ ਜਾ ਕੇ ਆਪਣੇ ਨੌਕਰ ਨੂੰ ਕਹਿੰਦੀ ਆ, ਕਹਿੰਦੀ ਵੀ ਉਹ ਜਿਹੜਾ ਦਰਵੇਸ਼ ਆਇਆ ਸੀਗਾ ਕੱਲ੍ਹ, ਉਹ ਕਹਿੰਦਾ ਹਾਂਜੀ। ਕਹਿੰਦੀ ਉਹਨੂੰ ਜਿਵੇਂ ਮਰਜ਼ੀ ਕਰਕੇ ਲੱਭ ਕੇ ਲੈ ਕੇ ਆ ਮੇਰੇ ਕੋਲੇ, ਜੇ ਨਾ ਲੈ ਕੇ ਆਂਦਾ ਤਾਂ ਮੈਂ ਤੈਨੂੰ ਕੁੱਟਣਾ, ਤੇਰੀਆਂ ਲੱਤਾਂ ਤੋੜ ਦੂੰ। ਲਓ ਜੀ, ਉਹ ਨੌਕਰ ਵਿਚਾਰਾ ਹੁਣ ਫੇਰ ਔਖਾ ਭਾਰਾ ਹੈ ਨਾ, ਵੀ ਹੁਣ ਕਰੇ ਤਾਂ ਕੀ ਕਰੇ, ਕਿਉਂਕਿ ਮਾਲਕ ਦਾ ਹੁਕਮ ਮੰਨਣਾ ਪੈਣਾ। ਨਿਕਲ ਜਾਂਦਾ ਵਿਚਾਰਾ, ਅਗਲੇ ਪਿੰਡ 'ਚ ਪਹੁੰਚਦਾ ਤਾਂ ਉੱਥੇ ਤੁਰਿਆ ਫਿਰਦਾ ਹੁੰਦਾ ਉਹ ਬਜ਼ੁਰਗ, ਉਹ ਫਕਰ।
ਉਹ ਦਰਵੇਸ਼ ਉੱਥੇ ਅਗਲੇ ਪਿੰਡ ਦੇ ਵਿੱਚ ਤੁਰਿਆ ਫਿਰਦਾ ਹੁੰਦਾ ਤੇ ਹੁਣ ਨੌਕਰ ਉਹਦੇ ਕੋਲੇ ਜਾ ਕੇ ਅਰਜ਼ ਕਰਦਾ, ਕਹਿੰਦਾ ਵੀ ਬਾਬਾ ਜੀ ਵੀ ਤੁਹਾਨੂੰ ਮੁੜ ਕੇ ਜਾਣਾ ਪੈਣਾ ਸਾਡੇ ਪਿੰਡ, ਵੀ ਤੁਸੀਂ ਉਸੇ ਘਰੇ ਦੁਬਾਰਾ ਚੱਲੋ। ਉਹ ਕਹਿੰਦਾ ਭਾਈ ਕਿਹੜੇ ਘਰੇ? ਕਹਿੰਦਾ ਜੀ ਕੱਲ੍ਹ ਤੁਸੀਂ ਆਏ ਨਹੀਂ ਸੀਗੇ ਵੀ ਇੱਦਾਂ ਕਰਕੇ ਸ਼ਾਮ ਨੂੰ ਵੀ ਸਾਡੇ ਘਰੇ ਅਤੇ ਸਾਡੀ ਮਾਲਕਣ ਨੇ ਤੁਹਾਨੂੰ ਮਾੜਾ ਚੰਗਾ ਬੋਲਿਆ ਅਤੇ ਉਹ ਤੋਂ ਬਾਅਦ ਤੁਹਾਨੂੰ ਘਰੋਂ ਕੱਢਤਾ। ਉਹ ਕਹਿੰਦਾ ਹਾਂ ਭਾਈ ਆਏ ਸੀ। ਅਤੇ ਕਹਿੰਦਾ ਵੀ ਹੁਣ ਉਹ ਮਾਲਕਣ ਤੁਹਾਨੂੰ ਦੁਬਾਰਾ ਬੁਲਾਉਂਦੀ ਆ। ਉਹ ਦਰਵੇਸ਼ ਕਹਿੰਦਾ ਵੀ ਨਹੀਂ, ਹੁਣ ਸਮਾਂ ਲੰਘ ਗਿਆ, ਹੁਣ ਤਾਂ ਮੇਰੇ ਰਾਹ ਹੋਰ ਨੇ, ਹੁਣ ਤਾਂ ਖੇਡ ਹੋਰ ਆ। ਅਤੇ ਉਹ ਕਹਿੰਦਾ ਵੀ ਬਜ਼ੁਰਗੋ ਚੱਲੋ ਮੇਰੇ ਨਾਲ, ਕਿਉਂਕਿ ਜੇ ਤੁਸੀਂ ਨਾ ਗਏ ਮੇਰਾ ਕੰਮ ਵੀ ਛੁੱਟ ਜਾਣਾ ਅਤੇ ਮੇਰੇ ਗਾਲਾਂ ਛਿੱਤਰ ਜਿਹੜੇ ਪੈਣੇ ਆ ਉਹ ਅਲੱਗ ਤੋਂ। ਚੱਲ ਦਰਵੇਸ਼ ਕਹਿੰਦਾ ਵੀ ਤੇਰੇ ਕਰਕੇ ਮੈਂ ਚੱਲਦਾ, ਕਿਉਂਕਿ ਮੈਂ ਤੇਰਾ ਵੀ ਦਿਲ ਨਹੀਂ ਤੋੜਨਾ ਚਾਹੁੰਦਾ, ਨਹੀਂ ਤਾਂ ਕਹਿੰਦਾ ਹੁਣ ਜਾਣਾ ਬਣਦਾ ਨਹੀਂ ਸੀ। ਖੈਰ ਉਹ ਦਰਵੇਸ਼ ਹੁਣ ਦੁਬਾਰਾ ਉਸ ਔਰਤ ਦੇ ਘਰੇ ਜਾਂਦਾ ਜਿਹਦਾ ਘਰ ਅਮੀਰ ਆ, ਘਰ ਦੇ ਵਿੱਚ ਸਾਰਾ ਕੁਛ ਹੀ ਆ ਤਕਰੀਬਨ, ਖਾਣ ਪੀਣ ਨੂੰ ਪੈਸਾ ਧੇਲਾ ਹਰ ਸ਼ੈ ਘਰ ਦੇ ਵਿੱਚ ਆ। ਅਤੇ ਅੱਜ ਹੁਣ ਉਹ ਬਜ਼ੁਰਗ ਦੀ ਵੇਟ ਕਰਦੀ ਆ ਉਸ ਦਰਵੇਸ਼ ਦੀ, ਅਤੇ ਘਰੇ ਉਹਨੇ ਖਾਣਾ ਪਾਣੀ ਸਾਰਾ ਕੁਛ ਬਣਾਇਆ ਹੋਇਆ। ਜਦੋਂ ਬਜ਼ੁਰਗ ਘਰੇ ਪਹੁੰਚਦਾ ਤਾਂ ਉਸ ਦਰਵੇਸ਼ ਨੂੰ ਦੇਖ ਕੇ ਬੜਾ ਖੁਸ਼ ਹੁੰਦੀ ਆ ਅਤੇ ਹੁਣ ਹੱਥ ਜੋੜ ਕੇ ਉਹਦੇ ਮੂਹਰੇ ਖੜ੍ਹ ਜਾਂਦੀ ਆ। ਕਹਿੰਦੀ ਵੀ ਬਾਬਾ ਜੀ ਵੀ ਮੈਂ ਜੋ ਤੁਹਾਡੇ ਨਾਲ ਬਦਤਮੀਜ਼ੀ ਕੀਤੀ, ਮੈਂ ਤੁਹਾਡੇ ਨਾਲ ਮਾੜਾ ਚੰਗਾ ਬੋਲਿਆ, ਮਾੜਾ ਵਤੀਰਾ ਕੀਤਾ, ਮਾੜਾ ਵਿਹਾਰ ਕੀਤਾ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਅਤੇ ਮੈਂ ਬੜੀ ਸ਼ਰਮਿੰਦਾ। ਮੇਰਾ ਦਿਲ ਕਰਦਾ ਕਿ ਮੈਂ ਤੁਹਾਡੀ ਸੇਵਾ ਕਰਾਂ, ਇਸੇ ਕਰਕੇ ਮੈਂ ਖਾਸ ਤੁਹਾਨੂੰ ਆਪਣੇ ਘਰੇ ਦੁਬਾਰਾ ਬੁਲਾਇਆ। ਦਰਵੇਸ਼ ਨੇ, ਇਹ ਰੱਬ ਦੇ ਪਿਆਰੇ ਨੇ, ਉਹਦੇ ਭਗਤ ਨੇ, ਇਹਨਾਂ ਨੂੰ ਪਤਾ ਹੁੰਦਾ ਵੀ ਕਿਹੜੇ ਬੰਦੇ ਦੇ ਮਨ ਦੇ ਵਿੱਚ ਕੀ ਚੱਲਦਾ। ਖੈਰ ਉਹ ਹੱਸਦੇ ਨੇ, ਹੱਸ ਕੇ ਕਹਿੰਦੇ ਵੀ ਕੋਈ ਨਾ ਭਾਈ, ਆਪਾਂ ਤੈਨੂੰ ਮਾਫ ਕਰਤਾ, ਵੀ ਲਿਆਓ ਦੱਸੋ ਕੀ ਪ੍ਰਸ਼ਾਦਾ ਬਣਾਇਆ ਛਕਾਓ। ਲਓ ਜੀ ਉਹ ਪ੍ਰਸ਼ਾਦਾ ਛਕਾਉਂਦੀ ਆ ਅਤੇ ਛਕਾਉਂਦੀ ਆ ਤਾਂ ਉਹਨਾਂ ਨੂੰ ਕਹਿੰਦੀ ਕਹਿੰਦੀ ਵੀ ਅੱਜ ਤੁਸੀਂ ਰਹਿਣਾ ਵੀ ਇੱਥੇ ਹੀ ਆ, ਮੈਂ ਤੁਹਾਡੀ ਸੇਵਾ ਕਰਨੀ ਆ। ਖੈਰ ਉਹਨਾਂ ਵਾਸਤੇ ਇੱਕ ਵਧੀਆ ਪਲੰਘ ਲਾਇਆ ਜਾਂਦਾ, ਇੱਕ ਵਧੀਆ ਬੈੱਡ ਲਾਇਆ ਜਾਂਦਾ ਅਤੇ ਉਹ ਦਰਵੇਸ਼ ਰਾਤ ਨੂੰ ਉਸ ਬੈੱਡ 'ਤੇ ਪੈਂਦਾ, ਵਧੀਆ ਆਪਣੀ ਨੀਂਦ ਕੱਢਦਾ, ਰੱਬ ਦਾ ਨਾਂ ਲੈਂਦਾ, ਹੱਸਦਾ, ਰੱਬ ਨਾਲ ਗੱਲਾਂ ਕਰਦਾ, ਆਪਣੀ ਜਾਣੀ ਮਸਤੀ ਦੇ ਵਿੱਚ ਉਹਦੀ ਰਾਤ ਨਿਕਲਦੀ ਆ। ਸਵੇਰੇ ਉੱਠਦਾ ਅਤੇ ਉੱਠ ਕੇ ਉਸ ਔਰਤ ਨੂੰ ਕਹਿੰਦਾ ਵੀ ਚੰਗਾ ਭਾਈ, ਬਹੁਤ ਸੇਵਾ ਕੀਤੀ ਤੁਸੀਂ, ਬੜਾ ਮਨ ਖੁਸ਼ ਹੋਇਆ ਅਤੇ ਚੰਗਾ ਹੁਣ ਅਸੀਂ ਚੱਲਦੇ ਹਾਂ ਆਪਣੇ ਸਫ਼ਰ ਦੇ ਉੱਤੇ, ਜਿਉਂਦੇ ਵਸਦੇ ਰਹੋ। ਇੰਨਾ ਕਹਿ ਕੇ ਬਜ਼ੁਰਗ ਆ ਉਹ ਦਰਵੇਸ਼ ਤੁਰ ਪੈਂਦਾ। ਪਰ ਉਹ ਔਰਤ ਦੇ ਮਨ ਦੇ ਵਿੱਚ ਉਹੀ ਲਾਲਚ ਹੁੰਦਾ ਵੀ ਉਹਨੂੰ ਤਾਂ ਵਰਦਾਨ ਦਿੱਤਾ ਸੀ, ਮੈਨੂੰ ਵਰਦਾਨ ਹੀ ਨਹੀਂ ਦਿੱਤਾ। ਅਤੇ ਪਿੱਛੋਂ ਆਵਾਜ਼ ਮਾਰਦੀ ਆ, ਕਹਿੰਦੀ ਬਜ਼ੁਰਗੋ ਵੀ ਦੇਖੋ ਤੁਸੀਂ ਮੇਰੇ ਖਾਣ ਪੀਣ ਤੋਂ ਇੱਥੇ ਰਹਿਣ ਤੋਂ ਖੁਸ਼ ਹੋਏ ਹੋ, ਮੈਨੂੰ ਵੀ ਵਰਦਾਨ ਦੇ ਦਿਓ। ਉਹ ਬਜ਼ੁਰਗ ਹੱਸ ਪੈਂਦੇ ਆ, ਕਹਿੰਦੇ ਵੀ ਕਿਹੜਾ ਵਰਦਾਨ? ਕਹਿੰਦੀ ਜਿਹੜਾ ਵਰਦਾਨ ਤੁਸੀਂ ਸਾਡੀ ਗੁਆਂਢਣ ਨੂੰ ਦਿੱਤਾ ਉਹੀ ਵਰਦਾਨ ਆ। ਦਰਵੇਸ਼ ਹੱਸ ਪੈਂਦਾ ਕਿਉਂਕਿ ਦਿਲ ਦੀ ਜਾਣਦਾ ਹੁੰਦਾ ਸਾਰੀ ਉਹ, ਅਤੇ ਕਹਿੰਦਾ ਚੰਗਾ ਭਾਈ ਤੈਨੂੰ ਵੀ ਵਰਦਾਨ ਦਿੱਤਾ ਵੀ ਤੂੰ ਵੀ ਅੱਜ ਜੋ ਕਰਨਾ ਸ਼ੁਰੂ ਕਰੇ ਸਾਰਾ ਦਿਨ ਉਹੀ ਕਰਦੀ ਰਵੇਂ।
ਲਓ ਜੀ, ਖੁਸ਼ ਹੋ ਜਾਂਦੀ ਆ, ਕਹਿੰਦੀ ਵੀ ਅੱਜ ਤਾਂ ਬਣ ਗਈ ਗੱਲ, ਹੁਣ ਮੈਂ ਜਾ ਕੇ ਸੋਨੇ ਚਾਂਦੀ ਦੇ ਸਿੱਕੇ ਕੱਢ ਕੇ ਤੇ ਗਿਣਨੇ ਸ਼ੁਰੂ ਕਰਦੀ ਆ। ਪਰ ਉਹੀ ਗੱਲ ਆ ਨਾ ਵੀ ਪਾਤਸ਼ਾਹ ਨੇ ਕਲਾ ਵਰਤਾਉਣੀ ਹੁੰਦੀ ਆ। ਇੰਨੇ ਨੂੰ ਉਹਦਾ ਨੌਕਰ ਆਵਾਜ਼ ਮਾਰਦਾ, ਕਹਿੰਦਾ ਵੀ ਭਾਈ ਮੈਨੂੰ ਮੇਰੀ ਰੋਟੀ ਦੇ ਦਿਓ, ਮੈਂ ਬਾਹਰ ਜਾ ਕੇ ਕੰਮ ਕਰਨਾ, ਵੀ ਮੈਂ ਕਿੰਨਾ ਚਿਰ ਭੁੱਖਾ ਬੈਠਾ ਰਹੂੰ। ਉਹਦੇ ਵੀ ਮਨ ਦੇ ਵਿੱਚ ਆਉਂਦਾ, ਕਹਿੰਦੀ ਰਾਤ ਦੇ ਚੌਲ ਪਏ ਨੇ, ਨਾਲੇ ਤਾਂ ਮੈਂ ਇਹਨੂੰ ਦੇ ਦਿੰਦੀ ਹਾਂ, ਨਾਲੇ ਕਹਿੰਦੀ ਇੱਥੇ ਬਾਹਰ ਕਿਸੇ ਹੋਰ ਨੂੰ ਦੇ ਦਿੰਦੀ ਹਾਂ। ਲਓ ਜੀ, ਉਹ ਅੰਦਰੋਂ ਚੌਲਾਂ ਦਾ ਬਾਟਾ ਚੱਕਦੀ ਆ, ਚੱਕ ਕੇ ਤੇ ਉਹ ਨਾਲੇ ਤਾਂ ਆਪਣੇ ਨੌਕਰ ਨੂੰ ਦੇ ਦਿੰਦੀ ਆ ਚੌਲ, ਤੇ ਉਹ ਤੋਂ ਬਾਅਦ ਨਾਲੇ ਬਾਹਰ ਗਲੀ ਦੇ ਵਿੱਚ ਜਿਹੜੇ ਦੋ ਚਾਰ ਜਵਾਕ ਤੁਰੇ ਫਿਰਦੇ ਹੁੰਦੇ ਆ, ਉਹਨਾਂ ਨੂੰ ਆਵਾਜ਼ ਮਾਰ ਕੇ ਚੌਲ ਫੜਾ ਦਿੰਦੀ ਆ ਤੇ ਸੋਚਦੀ ਆ ਵੀ ਚੌਲ ਇਹਨਾਂ ਨੂੰ ਦੇ ਕੇ ਫਿਰ ਜਾ ਕੇ ਮੈਂ ਆਪਣਾ ਜਿਹੜਾ ਸੋਨਾ ਚਾਂਦੀ ਦੇ ਸਿੱਕੇ ਨੇ ਉਹ ਫਿਰ ਗਿਣਨੇ ਸ਼ੁਰੂ ਕਰਦੀ ਆ, ਵੀ ਮੈਨੂੰ ਮੁੜ ਕੇ ਕੋਈ ਤੰਗ ਨਾ ਕਰੇ, ਮੈਨੂੰ ਮੁੜ ਕੇ ਕੋਈ ਆਵਾਜ਼ ਨਾ ਮਾਰੇ। ਲਓ ਜੀ, ਉਹ ਜਦੋਂ ਚੌਲ ਵਰਤਾਉਣ ਲੱਗਦੀ ਆ ਤਾਂ ਇਹ ਭੁੱਲ ਜਾਂਦੀ ਆ ਵੀ ਪਹਿਲਾ ਕਾਰਜ ਹੀ ਜਿਹੜਾ ਮੈਂ ਕਰਨਾ ਉਹੀ ਕਰਨਾ ਸਾਰਾ ਦਿਨ। ਹੁਣ ਉਹ ਐਸੇ ਚੌਲ ਵਰਤਾਉਣ ਲੱਗਦੀ ਆ, ਐਸਾ ਉਹ ਭੋਜਨ ਵਰਤਾਉਣ ਲੱਗਦੀ ਆ ਤੇ ਕਲਾ ਵਰਤਦੀ ਆ ਪਰਮਾਤਮਾ ਦੀ। ਜਿੰਨਾ ਘਰ ਦੇ ਵਿੱਚ ਰਾਸ਼ਨ ਭੰਡਾਰ ਹੁੰਦਾ ਸਾਰਾ ਫੇਰ ਬਣਾ ਲੈਂਦੀ ਆ, ਜਦੋਂ ਖਤਮ ਹੋ ਜਾਂਦਾ ਫਿਰ ਵਰਤਾਉਣ ਲੱਗ ਜਾਂਦੀ ਆ, ਫੇਰ ਬਣਾ ਲੈਂਦੀ ਆ, ਫਿਰ ਵਰਤਾਉਣ ਲੱਗ ਜਾਂਦੀ ਆ। ਜੇ ਘਰ ਦੇ ਵਿੱਚ ਰਾਸ਼ਨ ਮੁੱਕ ਜਾਂਦਾ, ਨੌਕਰ ਨੂੰ ਜਿਹੜੇ ਪੈਸੇ ਹੁੰਦੇ ਉਹ ਵੀ ਦੇ ਦਿੰਦੀ ਆ ਵੀ ਹੋਰ ਲਿਆ ਰਾਸ਼ਨ। ਤੇ ਬਣਾਈ ਜਾਂਦੀ ਆ ਰਾਸ਼ਨ, ਖਿਲਾਈ ਜਾਂਦੀ ਆ, ਬਣਾਈ ਜਾਂਦੀ ਆ, ਖਿਲਾਈ ਜਾਂਦੀ ਆ, ਜਿੰਨਾ ਚਿਰ ਸੂਰਜ ਨਹੀਂ ਛਿਪਦਾ। ਹਟਣਾ ਵੀ ਚਾਹੁੰਦੀ ਆ ਪਰ ਹਟ ਨਹੀਂ ਸਕਦੀ। ਤੇ ਬਾਹਰ ਲੋਕ ਵੀ ਬੜੇ ਖੁਸ਼ ਹੁੰਦੇ ਨੇ ਵੀ ਅੱਜ ਪਤਾ ਨਹੀਂ ਵੀ ਇਹਨੂੰ ਅਮੀਰ ਔਰਤ ਨੂੰ ਇਹਨੂੰ ਕੀ ਹੋ ਗਿਆ, ਵੀ ਇਹ ਤਾਂ ਕਿਸੇ ਨੂੰ ਸਿੱਧੇ ਮੂੰਹ ਬੁਲਾਉਂਦੀ ਨਹੀਂ, ਵੀ ਅੱਜ ਸਾਰਿਆਂ ਨੂੰ ਆਪ ਬਣਾ ਬਣਾ ਕੇ ਖਿਲਾਉਂਦੀ ਆ, ਵੀ ਬੜਾ ਇਹਦੇ 'ਤੇ ਅਸਰ ਹੋਇਆ। ਲੋਕ ਵੀ ਗੱਲਾਂ ਕਰਦੇ ਆ ਵੀ ਇਹਦੇ ਘਰੇ ਕੋਈ ਫੱਕਰ ਆ ਕੇ ਗਿਆ ਸੀ, ਇਹਦੇ ਘਰੇ ਕੋਈ ਦਰਵੇਸ਼ ਆ ਕੇ ਗਿਆ ਸੀ, ਵੀ ਉਹਨੇ ਕੋਈ ਇਹਨੂੰ ਸਿੱਖਿਆ ਦਿੱਤੀ ਆ ਨਾ। ਤੇ ਜਦ ਤੱਕ ਸ਼ਾਮ ਹੁੰਦੀ ਆ ਉਦੋਂ ਤੱਕ ਘਰ ਦਾ ਅੰਨ ਪਾਣੀ ਸਭ ਕੁਛ ਲੋਕਾਂ 'ਚ ਵੰਡ ਦਿੰਦੀ ਆ। ਤੇ ਹੁਣ ਜਦੋਂ ਆਥਣ ਹੁੰਦਾ ਤੇ ਇਹ ਰਾਸ਼ਨ ਵੰਡਣੋਂ ਹਟਦੀ ਆ ਤਾਂ ਪੂਰੀ ਥੱਕੀ ਹੋਈ ਹੁੰਦੀ ਆ ਤੇ ਆ ਕੇ ਆਪਣੇ ਮੰਜੇ 'ਤੇ ਬੈਠਦੀ ਆ ਤੇ ਸੋਚਦੀ ਆ ਵੀ ਅੱਜ ਮੇਰੇ ਨਾਲ ਹੋਇਆ ਕੀ। ਫਿਰ ਇਹਨੂੰ ਪਰਮਾਤਮਾ ਵੱਲੋਂ ਇਹ ਸੋਝੀ ਆਉਂਦੀ ਆ ਵੀ ਇਹਨੇ ਦਰਵੇਸ਼ ਨੂੰ ਸਿਰਫ ਲਾਲਚ ਵੱਸ ਹੋ ਕੇ ਆਪਣੇ ਘਰੇ ਬੁਲਾਇਆ ਸੀ, ਕਿਉਂਕਿ ਜਦੋਂ ਆਪ ਆਇਆ ਸੀ ਇਹਨੂੰ ਦੁਆਵਾਂ ਦੇਣ ਵਾਸਤੇ, ਜਦੋਂ ਆਪ ਆਇਆ ਸੀ ਇਹਨੂੰ ਆਸ਼ੀਰਵਾਦ ਦੇਣ ਵਾਸਤੇ, ਉਦੋਂ ਇਹਨੇ ਉਹਨੂੰ ਆਪਣੇ ਘਰੇ ਆਉਣ ਨਹੀਂ ਦਿੱਤਾ, ਉਦੋਂ ਇਹਨੇ ਉਹਨੂੰ ਚੰਗਾ ਮਾੜਾ ਬੋਲਿਆ। ਤਾਂ ਫਿਰ ਇਹਨੂੰ ਸਮਝ ਆਈ ਵੀ ਜਿਹੜੇ ਦਰਵੇਸ਼ ਹੁੰਦੇ ਆ ਉਹ ਸਭ ਕੁਝ ਜਾਣਦੇ ਆ, ਵੀ ਉਹਨੂੰ ਪਤਾ ਲੱਗ ਗਿਆ ਸੀ ਵੀ ਮੇਰੇ ਮਨ ਦੇ ਵਿੱਚ ਕੋਈ ਲਾਲਚ ਆ, ਮੇਰੇ ਮਨ ਦੇ ਚੋਰ ਦਾ ਉਹਨੂੰ ਪਤਾ ਲੱਗ ਗਿਆ ਸੀ। ਖੈਰ, ਉਹ ਤੋਂ ਬਾਅਦ ਇਹ ਫਿਰ ਤੌਬਾ ਕਰਦੀ ਆ ਵੀ ਅੱਜ ਤੋਂ ਬਾਅਦ ਮੈਂ ਕੋਈ ਵੀ ਦਰਵੇਸ਼ ਮੇਰੇ ਦਰ 'ਤੇ ਆਇਆ ਮੈਂ ਉਹਨੂੰ ਖਾਲੀ ਨਹੀਂ ਮੋੜਨਾ, ਤੇ ਅੱਜ ਤੋਂ ਬਾਅਦ ਮੈਂ ਕਿਸੇ ਵੀ ਬੰਦੇ ਦੇ ਨਾਲ ਗੁੱਸੇ ਦੇ ਵਿੱਚ ਗੱਲ ਨਹੀਂ ਕਰਨੀ, ਸਾਰਿਆਂ ਨੂੰ ਪਿਆਰ ਨਾਲ ਬੁਲਾਉਣਾ, ਜੇ ਕਿਸੇ ਨੂੰ ਲੋੜ ਹੋਈ ਮਦਦ ਦੀ ਤਾਂ ਮੈਂ ਉਹਦੀ ਮਦਦ ਜ਼ਰੂਰ ਕਰਿਆ ਕਰਨੀ ਆ। ਸੋ ਇੱਦਾਂ ਕਈ ਵਾਰੀ ਤੁਰਦੇ ਫਿਰਦੇ ਕੋਈ ਦਰਵੇਸ਼ ਆਪਾਂ ਨੂੰ ਰੱਬ ਦਾ ਪਿਆਰਾ, ਰੱਬ ਦਾ ਭਗਤ ਟੱਕਰਦਾ, ਤਾਂ ਜੇ ਉਹਨੂੰ ਕੁਛ ਨਹੀਂ ਵੀ ਦੇ ਸਕਦੇ, ਨਹੀਂ ਵੀ ਕੁਛ ਤੁਸੀਂ ਖਾਣ ਪੀਣ ਨੂੰ ਦੇਣਾ ਜਾਂ ਤੁਹਾਡਾ ਨਹੀਂ ਦਿਲ ਕਰਦਾ, ਤਾਂ ਮਾੜਾ ਚੰਗਾ ਨਾ ਬੋਲੋ, ਕਿਉਂਕਿ ਆਪਾਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਬੰਦਾ ਰੱਬ ਦੇ ਕਿੰਨਾ ਕੁ ਨੇੜੇ ਆ ਜਾਂ ਕਿਹੜਾ ਬੰਦਾ ਕਿਹੜੀ ਤਾਕਤ ਲਈ ਤੁਰਿਆ ਫਿਰਦਾ।
ਸੋ ਇਸ ਕਰਕੇ ਤੁਹਾਨੂੰ ਅਕਸਰ ਹੀ ਕਹੀਦਾ ਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਪਰਮਾਤਮਾ ਜਦੋਂ ਚਾਹਵੇ ਕਲਾ ਵਰਤਾ ਸਕਦਾ, ਉਹ ਬਹੁਤ ਵੱਡਾ, ਬਹੁਤ ਵੱਡਾ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਹਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਜ਼ਿੰਦਗੀ ਬਹੁਤ ਖੂਬਸੂਰਤ ਆ। ਕਣ ਕਣ ਦੇ ਵਿੱਚ ਪਰਮਾਤਮਾ ਵਾਸ ਕਰਦਾ। ਜਿਉਂਦੇ ਵਸਦੇ ਰਹੋ। ਧੰਨਵਾਦ।